ਇੱਕ ਚੰਡੀਗੜ੍ਹ ਕੋਰਟ ਕੰਪਲੈਕਸ ਦੇ ਅੰਦਰ ਗੋਲੀ ਚੱਲਣੀ ਔਰ ਗੋਲੀ ਚਲਾਈ ਕਿਸ ਵੱਲੋਂ ਗਈ ਹੈ? ਪੰਜਾਬ ਪੁਲਿਸ ਦੇ ਸਸਪੈਂਡ ਹੋਏ AIG ਵੱਲੋਂ, ਔਰ ਆਪਣੇ ਜਵਾਈ ਤੇ, ਹਾਲਾਂਕਿ ਉਹ ਘਰੇਲੂ ਝਗੜੇ ਦਾ ਮਸਲਾ ਸੀ, ਪਰ ਉੱਥੇ ਸ਼ਰੇਆਮ ਗੋਲੀ ਚਲਾ ਦਿੱਤੀ ਗਈ ਔਰ I R S ਅਫਸਰ ਦੱਸੇ ਜਾਂਦੇ ਨੇ harpreet singh, ਜਿਨ੍ਹਾਂ ਨੂੰ ਮਾਰ ਦਿੱਤਾ ਗਿਆ। ਔਰ ਇੱਕ ਮਸਲਾ ਹੋਇਆ ਅੰਮ੍ਰਿਤਸਰ ਦੇ ਵਿੱਚ, ਐਸ ਐਚ ਓ ਤੇ ਹਮਲਾ ਕਰ ਦਿੱਤਾ। ਹਾਲਾਂਕਿ ਦੋਨਾਂ ਘਟਨਾਵਾਂ ਦੇ ਕਾਰਨ ਵੱਖੋ ਵੱਖਰੇ ਹੈ, ਪਰ ਸਵਾਲ ਵੱਡੇ ਖੜੇ ਹੁੰਦੇ ਆ ਕਾਨੂੰਨ ਵਿਵਸਥਾ ਦੇ ਪ੍ਰਸੰਗ 'ਚ ਵੇਖੀਏ ਤਾਂ।
ਦੇਖੋ, ਜਿੱਥੋਂ ਤੱਕ ਤੇ AIG Malwinder Singh Sidhu ਦਾ ਮਸਲਾ, ਇਹ ਤੇ ਇੱਕ ਪਰਿਵਾਰਕ ਮਸਲਾ ਹੈਗਾ ਕਿਉਂਕਿ ਉਹਨਾਂ ਦੀ ਧੀ ਦਾ ਡਿਵੋਰਸ ਚੱਲਦਾ ਸੀ, ਲੇਕਿਨ ਸਿਸਟਮ ਦਾ ਤੇ ਪੰਜਾਬ ਪੁਲਿਸ ਦੇ ਧੱਕੇ ਦਾ ਸ਼ਿਕਾਰ ਹੋਇਆ malwinder singh sidhu। ਉਸ ਧੱਕੇ ਦੇ ਵਿੱਚ ਇੱਕ ਪੱਤਰਕਾਰ ਵੀ ਬੁਰੀ ਤਰ੍ਹਾਂ ਸ਼ਿਕਾਰ ਹੋਇਆ, ਜਿਵੇਂ ਮੋਹਾਲੀ ਪੁਲਿਸ ਤੇ ਵਿਜੀਲੈਂਸ ਵਾਲਿਆਂ ਦੀਆਂ ਐਕਸ਼ਨ ਤੇ ਪੱਤਰਕਾਰ ਰਜਿੰਦਰ ਸਿੰਘ ਤੱਗੜ ਠੋਕਿਆ ਗਿਆ ਨਾ, ਉਹ ਵੀ ਆਉਣ ਵਾਲਾ ਸਮਾਂ ਦੱਸੂਗਾ ਜਦੋਂ ਅਦਾਲਤਾਂ ਨੇ ਉਹਨਾਂ ਨੂੰ ਇਸ ਕੇਸ ਚੋਂ ਬਰੀ ਕੀਤਾ ਹੈਗਾ, ਪਰ ਉਦੋਂ ਨੂੰ ਬੰਦੇ ਦਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਮਾਨਸਿਕ ਤੌਰ ਤੇ ਬੜਾ ਜ਼ਿਆਦਾ ਨੁਕਸਾਨ ਹੋ ਜਾਂਦਾ ਹੁੰਦਾ। ਹੁਣ ਆਹ ਜਿਹੜਾ malwinder singh sidhu ਵਾਲਾ ਕਾਂਡ ਆਇਆ ਨਾ, ਦੇਖੋ ਇੱਕ ਆਪਣਾ ਜਵਾਈ ਮਾਰ ਦੇਣਾ ਅਦਾਲਤ ਦੇ ਵਿੱਚ, ਸੁਣਵਾਈ ਵੇਲ ਜਿਹਦਾ ਸੁਣਵਾਈ ਸੀ, ਦੋਨਾਂ ਧਿਰਾਂ ਨੂੰ ਬੁਲਾਇਆ ਗਿਆ, ਉਹ ਬੰਦਾ ਕਿੰਨਾ ਅੱਕਿਆ ਹੋਊਗਾ ਸਿਸਟਮ ਤੋਂ, ਆਪਣੀ ਪੁਲਿਸ ਤੋਂ। ਹੁਣ ਇੱਕ ਬੰਦਾ ਜਿਹੜਾ ਪੁਲਿਸ ਦੇ ਵਿੱਚ ਹੀ AIG ਅਹੁਦੇ ਤੇ ਹੀ, ਅਗਰ ਉਹ ਪੰਜਾਬ ਪੁਲਿਸ ਦੇ ਤੇ ਵਿਜੀਲੈਂਸ ਦੇ ਧੱਕੇ ਦਾ ਸ਼ਿਕਾਰ ਹੋ ਸਕਦਾ, ਸਮਾਜਿਕ ਤੌਰ ਤੇ ਕਿੰਨਾ ਸ਼ਿਕਾਰ ਹੋਇਆ ਹੋਊਗਾ ਕਿ ਬੰਦੇ ਨੂੰ ਹਥਿਆਰ ਚੁੱਕਣ ਲਈ ਮਜਬੂਰ ਹੋਣਾ ਪਿਆ। ਇੱਕ ਆਮ ਬੰਦੇ ਨਾਲ ਜਦੋਂ ਪੁਲਿਸ ਧੱਕਾ ਕਰਦੀ ਹੋਊ ਤੇ ਉਹਦੇ ਮਨ ਦੇ ਵਿੱਚ ਕੀ ਕੀ ਖਿਆਲ ਆਉਂਦੇ ਨੇ। ਜੇ ਇੱਕ ਪੁਲਿਸ ਵਾਲਾ ਜਿਹਨੂੰ ਪਤਾ ਹੈ ਕਿ ਮੈਂ ਕਿਸੇ ਬੰਦੇ ਨੂੰ ਮਾਰੂੰਗਾ ਤੇ ਤਿੰਨ ਸੌ ਦੋ ਹੀ ਆ, ਹੁਣ ਮੈਨੂੰ ਉਮਰ ਕੈਦ ਭੁਗਤਣੀ ਪੈਣੀ ਆ, ਮੈਨੂੰ ਫਾਂਸੀ ਵੀ ਹੋ ਸਕਦੀ ਹੈਗੀ ਨਾ, ਤੇ ਆਮ ਬੰਦੇ ਨਾਲ ਜਦੋਂ ਪੁਲਿਸ ਧੱਕਾ ਕਰਦੀ ਹੈਗੀ ਆ, ਪੰਜਾਬ ਪੁਲਿਸ ਦੇ ਧੱਕਿਆਂ ਦੀ ਬਾਦਸ਼ਾਹ, ਤੇ ਉਦੋਂ ਇੱਕ ਮਾਤੜ ਬੰਦਾ ਉਹ ਕੁਝ ਕਰ ਨਹੀਂ ਸਕਦਾ, ਲੇਕਿਨ ਉਹ ਕਿੰਨਾ ਔਖਾ ਹੋਇਆ ਹੋਊਗਾ ਪੰਜਾਬ ਪੁਲਿਸ ਦੇ ਸਿਸਟਮ ਤੋਂ ਕਿ ਯਾਰ ਇੱਕ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਲਓ, ਜੇ ਇੱਕ ਪੁਲਿਸ ਵਾਲਾ ਹਥਿਆਰ ਚੁੱਕ ਸਕਦਾ ਤੇ ਇੱਕ ਬੰਦਾ ਕੀ ਕਰ ਸਕਦਾ। ਹੁਣ ਇਹ ਮਸਲਾ ਕਿ malwinder singh sidhu ਨਾਲ ਚੰਗਾ ਹੋਇਆ ਜਾਂ ਮਾੜਾ ਹੋਇਆ, ਪਰ ਉਹ ਸਿਸਟਮ ਦੇ ਢੇਕੇ ਚੜ੍ਹ ਗਿਆ ਹੈਗਾ। ਹੁਣ ਇਹ ਆ ਸਵਾਲ ਖੜੇ ਹੋਣਗੇ, ਵਿਜੀਲੈਂਸ ਤੇ ਵੀ ਸਵਾਲ ਖੜੇ ਹੋਣਗੇ ਤੇ ਮੋਹਾਲੀ ਪੁਲਿਸ ਤੇ ਵੀ ਸਵਾਲ ਖੜੇ ਹੋਣਗੇ। ਦੂਜੀ ਰਹੀ ਗੱਲ ਕਿ ਉਹ ਜਿਹੜਾ ਉਹਨਾਂ ਦੇ ਜਵਾਈ ਦਾ ਜਿਹੜਾ ਰੌਲਾ ਪੈ ਰਿਹਾ ਹੈਗਾ, ਜਿਹੜੇ ਹੁਣ ਇਸ ਵਿਚਾਰੇ ਨਹੀਂ ਰਹੇ, ਆਪਾਂ ਕਹਿ ਸਕਦੇ ਹੈਗੇ ਕਿ ਬਹੁਤ ਮਾੜੀ ਹੋਈ ਆ, ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ, ਪਰ ਰੌਲਾ ਇਸ ਗੱਲ ਦਾ ਕਿ ਉਸ ਜਿਹੜਾ I R S officer ਦੱਸਿਆ ਜਾ ਰਿਹਾ, ਜਿਹੜਾ ਕਹਿੰਦੇ ਕਿ ਹੈ ਜਨਰਲ ਕੈਟਾਗਰੀ 'ਚ ਤੇ ਉਹਨੇ ਐਸ ਸੀ ਸਰਟੀਫਿਕੇਟ ਬਣਾ ਕੇ ਨੌਕਰੀ ਕੀਤੀ ਹੈਗੀ ਆ, ਔਰ ਉਹਦੇ ਰਿਸ਼ਤੇਦਾਰ ਹੀ ਵਿਜੀਲੈਂਸ ਦੇ ਵਿੱਚ ਲੱਗੇ ਸੀ, ਜਿਨ੍ਹਾਂ ਦੇ ਫਿਰ ਇਹ ਇੱਕ ਨੈਕਸਸ ਦੇ ਦੌਰਾਨ ਇਹ ਲੋਕ ਸ਼ਿਕਾਰ ਹੋਏ ਨੇ। ਹੁਣ ਪਤਾ ਨਹੀਂ ਕਿੰਨਾ ਕਰਪਟ ਹੈ, ਕਿੰਨਾ ਬੇਈਮਾਨ ਸੀ malwinder singh sidhu, ਲੇਕਿਨ ਉਹਨੂੰ ਹਥਿਆਰ ਚੁੱਕਣਾ ਪਿਆ ਗਾ। ਇਹ ਇੱਕ ਸਿਸਟਮ ਤੇ ਚਪੇੜ ਆ ਇਹ ਕਰਕੇ ਕਿ ਸਾਡਾ ਸਿਸਟਮ ਕੀ ਆ ਕਿ ਜਿਸ ਉਹਦੀ ਕੁੜੀ ਦਾ, ਕਿਉਂਕਿ ਉਹਦੀ ਕੁੜੀ ਦਾ ਘਰ ਉਜੜ ਗਿਆ, ਇੱਕ ਤਾਂ ਪਹਿਲਾਂ ਉਜੜ ਗਿਆ ਸੀ ਜਦੋਂ ਡਿਵੋਰਸ ਦਾ ਕੇਸ ਚੱਲਣ ਲੱਗ ਪਿਆ, ਇੱਕ ਹੁਣ ਉਹ ਉਹਦਾ ਘਰ ਘਰ ਹਾਂ, ਹੁਣ ਤੇ ਸਭ ਤੋਂ ਸਭ ਤੋਂ ਵੱਡਾ ਨੁਕਸਾਨ ਹੋ ਗਿਆ ਨਾ ਪਰਿਵਾਰ ਦਾ।
ਹੁਣ ਤੇ ਹਮੇਸ਼ਾ ਲਈ ਉਜੜ ਗਿਆ।
ਹੁਣ ਇਹਦੇ ਵਿੱਚ ਹੁਣ ਪੰਜਾਬ ਪੁਲਿਸ ਤੇ ਆਪਣੇ ਆਪ ਨੂੰ ਸੁਰਖਰੂ ਸਮਝੂਗੀ, ਪਰ ਜੋ ਉਹਨਾਂ ਨੇ ਕੀਤਾ ਹੈਗਾ ਇਹਨਾਂ ਇਸ ਲੜਾਈ ਝਗੜੇ ਦੇ ਵਿੱਚ ਰਜਿੰਦਰ ਸਿੰਘ ਤੱਗੜ ਹੋਣੀ ਵੀ ਵਲੇਟੇ ਗਏ। ਕਿਵੇਂ ਪੁਲਿਸ ਨੇ ਸ਼ਿਕਾਇਤਾਂ ਇਕੱਠੀਆਂ ਕੀਤੀਆਂ, ਕਿਵੇਂ ਛੋਟੀਆਂ-ਛੋਟੀਆਂ ਆਡੀਓ ਵਾਇਰਲ ਕੀਤੀਆਂ ਗਈਆਂ, ਕਿਵੇਂ ਉਸ ਕੁੜੀ ਦਾ ਪੁਲਿਸ ਨੇ ਇਸਤੇਮਾਲ ਕੀਤਾ ਜਿਹਦੀ ਤੱਗੜ ਉਹਨਾਂ ਨੇ ਮਦਦ ਕੀਤੀ। ਰੌਲਾ ਤੇ ਇਸ ਗੱਲ ਦਾ, ਕਿਉਂਕਿ ਮੋਹਾਲੀ ਪੁਲਿਸ ਨੇ ਕਦੀ ਵੀ ਰਜਿੰਦਰ ਸਿੰਘ ਤੱਗੜ ਦੇ ਮਾਮਲੇ ਖੁੱਲ੍ਹ ਕੇ ਨਹੀਂ ਬੋਲਿਆ ਹੈਗਾ, ਦੱਸਿਆ ਨਹੀਂ ਹੈਗਾ, ਅੰਦਰ ਖਾਤੇ ਹੀ ਸਾਜ਼ਿਸ਼ਾਂ ਤੇ ਕਾਰਵਾਈ ਰਚਦੇ ਰਹੇ।
ਹੂੰ ਹੂੰ ਕਾਰਵਾਈ ਕਰ।
ਹੁਣ malwinder singh sidhu ਦੇ ਨਾਲ ਤੱਗੜ ਨੂੰ ਮਿਲਾ ਦਿੱਤਾ ਗਿਆ ਸੀ ਕਿ ਇਹ ਜੀ ਐਕਸਟੋਰਸ਼ਨ ਮੰਗਦੇ ਹੈਗੇ। ਹੁਣ ਇਹ ਬੰਦਾ ਦੇਖੋ ਕਿ ਜੜ੍ਹ ਕੀ ਸੀ, ਜੜ੍ਹ ਤੇ ਅੱਜ ਪਤਾ ਲੱਗੀ ਕਿ ਬੰਦਾ ਕਿੰਨਾ ਅੱਕਿਆ ਪਿਆ ਸੀ, ਸਿਸਟਮ ਤੋਂ ਤੰਗ ਹੋਇਆ ਪਿਆ ਸੀ। ਜਿਹੜਾ ਬੰਦਾ ਏ ਆਈ ਜੀ ਹੋ ਕੇ ਆਪਣੀ ਧੀ ਨੂੰ ਇਨਸਾਫ ਨਹੀਂ ਦਵਾ ਸਕਦਾ, ਤੁਸੀਂ ਲਾ ਲਓ ਕਿ ਬਾਕੀ ਮਾਤੜ ਲੋਕਾਂ ਦਾ ਕੀ ਹੁੰਦਾ ਹੋਊਗਾ। ਔਰ ਪੁਲਿਸ ਜੋ ਕੁਝ ਕਰਦੀ ਹੈ ਫਿਰ ਉਹ ਆਪਣੇ ਬੰਦੇ ਨੂੰ ਵੀ ਨਹੀਂ ਬਖਸ਼ਦੀ ਹੈਗੀ। ਔਰ ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ। ਇਹ ਤੇ ਇਸ ਮਸਲੇ ਦੇ ਵਿੱਚ ਇੱਕ ਨਿਰਪੱਖ ਜਾਂਚ ਹੋਣੀ ਚਾਹੀਦੀ ਸੀ, ਜਿਹੜੀ ਪੰਜਾਬ ਪੁਲਿਸ ਤੇ ਵਿਜੀਲੈਂਸ ਨੇ ਨਹੀਂ ਕੀਤੀ ਹੈਗੀ, ਕਿਉਂਕਿ ਪੰਜਾਬ ਪੁਲਿਸ ਤੇ ਵਿਜੀਲੈਂਸ ਦੀ ਆਪਸ ਦੇ ਵਿੱਚ ਬਣੀ ਨਹੀਂ ਹੈਗੀ ਸੀ। ਇਸ ਕਰਕੇ malwinder singh sidhu ਹੋਣੀ ਪੁਲਿਸ ਤੇ ਵਿਜੀਲੈਂਸ ਦਾ ਵੀ ਸ਼ਿਕਾਰ ਹੋ ਗਏ। ਇਹ ਇੱਕ ਘਟਨਾ ਤੇ ਇਹ ਹੋ ਗਈ। ਹੁਣ ਇੱਕ ਨਵਾਂ ਕੇਸ ਚੱਲੂਗਾ, ਹੁਣ ਚੰਡੀਗੜ੍ਹ ਦੇ ਵਿੱਚ ਕੇਸ ਰਜਿਸਟਰਡ ਹੋਊਗਾ ਨਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਘਟਨਾ ਵਾਪਰੀ ਹੈਗੀ ਹੈ।
ਜੀ
ਚੰਡੀਗੜ੍ਹ ਹੁਣ ਆਪਣੇ ਲੈਵਲ ਤੇ ਇਨਵੈਸਟੀਗੇਸ਼ਨ ਕਰੋ। ਦੂਜੀ ਜਿਹੜੀ ਘਟਨਾ ਆ ਗਈ ਉਹ ਦੇਖੋ ਕਿ ਲੋਕਾਂ ਦਾ ਹੌਸਲਾ ਕਿੰਨਾ ਬੁਲੰਦ ਹੋ ਗਿਆ ਕਿ ਸ਼ਰੇਆਮ ਪਤਾ ਹੈ ਕਿ ਲੜਾਈ ਝਗੜਾ ਹੋ ਰਿਹਾ ਤੇ ਪੁਲਿਸ ਸਾਹਮਣੇ ਖੜੀ ਹੈ, ਸਾਨੂੰ ਛਡਾਉਣ ਆਈ, ਸਾਨੂੰ ਗ੍ਰਿਫਤਾਰ ਕਰਨੀ ਆਈ ਹੈਗੀ ਆ, ਕਿਉਂਕਿ ਹਥਿਆਰ ਸੀ ਦੋਨਾਂ ਧਿਰਾਂ ਕੋਲੋਂ। ਐਸ ਐਚ ਓ, ਕਿਉਂਕਿ ਰਾਤ ਦਾ ਟਾਈਮ ਸੀ, ਜਦੋਂ ਪੁਲਿਸ ਰਾਤ ਨੂੰ ਕਰਦੀ ਹੈਗੀ, ਖਾਸ ਕਰਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਪੈਂਟ ਖਾਕੀ ਜ਼ਰੂਰ ਪਾ ਲੈਂਦੇ, ਉੱਪਰ ਸ਼ਰਟ ਦੂਜੀ ਪਾ ਲੈਂਦੇ ਹੈਗੇ, ਪਰ ਨਾਲ ਜਿਹੜੇ ਸਿਪਾਹੀ ਵਗੈਰਾ ਹੁੰਦੇ ਉਹ ਯੂਨੀਫਾਰਮ ਦੇ ਵਿੱਚ ਹੀ ਹੁੰਦੇ ਨੇ, ਜਿਪਸੀ ਸਰਕਾਰੀ ਹੁੰਦੀ ਆ। ਔਰ ਲੜਾਈ ਝਗੜੇ 'ਚ ਲੋਕਾਂ ਦੀ ਹਿੰਮਤ ਇਹ ਦੇਖੋ ਕਿ ਐਸ ਐਚ ਓ 'ਤੇ ਹੀ ਹਮਲਾ ਕਰ ਦਿੱਤਾ, ਇੱਕ ਲੇਡੀ ਐਸ ਐਚ ਓ 'ਤੇ ਹਮਲਾ ਕਰ ਦਿੱਤਾ ਹੈਗਾ, ਸਿਰ ਪਾੜ ਦਿੱਤਾ ਗਿਆ, ਉਹਦਾ ਕੰਨ ਦਾਤਰ ਮਾਰ ਕੇ ਵੱਢ ਦਿੱਤਾ ਗਿਆ। ਤੇ ਅਗਰ ਕੋਈ ਉੱਥੇ ਐਸ ਐਚ ਓ ਬੰਦਾ ਹੁੰਦਾ ਸ਼ਾਇਦ ਉਹ ਗੋਲੀ ਵੀ ਮਾਰ ਦਿੰਦਾ ਹੈਗਾ, ਸਿੱਧੀ ਨਾ ਮਾਰਦਾ, ਪੈਰਾਂ 'ਚ ਮਾਰ ਦਿੰਦਾ ਹੈਗਾ। ਪਰ ਉਹ ਲੇਡੀ ਐਸ ਐਚ ਓ ਸੰਭਲੀ ਪਾਈ ਕਿ ਜਦੋਂ ਤੁਹਾਡੇ ਜਾਂਦਿਆਂ ਹੀ ਕੋਈ ਕਿਸੇ, ਮੰਨ ਲਓ ਇੱਕ ਪੁਲਿਸ ਵਾਲੇ ਪੁਲਿਸ ਵਾਲੇ ਨੂੰ ਇਹ ਥੋੜ੍ਹਾ ਪਤਾ ਵੀ ਮੇਰੇ ਤੇ ਹੀ ਕੋਈ ਹਮਲਾ ਕਰ ਦੂਗਾ। ਬੰਦਾ ਤਾਂ ਬੜਾ ਆਰਾਮ ਦੇ ਨਾਲ ਜਾਂਦਾ ਵੀ ਛੱਡ ਦਿਓ, ਇਹ ਕੀ ਕਰ ਰਹੇ ਹੋ ਨਾ। ਉਹਨੇ ਲਾਜ਼ਮੀ ਤੌਰ 'ਤੇ ਐਸ ਐਚ ਓ ਨੇ ਦਬਕੇ ਮਾਰੇ ਹੋਣੇ ਵੀ ਕੀ ਗੰਦ ਪਾਇਆ ਗਿਆ, ਤੁਸੀਂ ਰੋਡ 'ਤੇ ਲੜ ਰਹੇ ਹੋ, ਸਿਸਟਮ ਖਰਾਬ ਕਰ ਰਹੇ ਹੋ। ਪਰ ਉਹਨੂੰ ਇਹ ਥੋੜ੍ਹਾ ਪਤਾ ਮੇਰੇ 'ਤੇ ਹੀ ਦਾਤਰ ਮਾਰ ਦੇਣਾ ਹੈਗਾ। ਇਹ ਲੋਕਾਂ ਦਾ ਖੌਫ ਦੇਖੋ ਵੀ ਲੋਕ ਖੌਫ ਚੋਂ ਹੀ ਬਾਹਰ ਨਿਕਲ ਆਏ ਨੇ। ਹੁਣ ਉਹ ਇੱਕ ਫੌਜੀ ਨਿਕਲ ਗਿਆ। ਹੁਣ ਜਿਹੜਾ ਬੰਦਾ ਫੌਜੀ ਆ, ਫੌਜੀ ਤੇ ਪੁਲਿਸ ਨਾਲੋਂ ਜ਼ਿਆਦਾ ਡਿਸਿਪਲਿਨ ਹੁੰਦਾ, ਫੌਜੀ ਤੇ ਪੁਲਿਸ ਵਾਲੇ ਨਾਲੋਂ ਜ਼ਿਆਦਾ ਜ਼ਿਆਦਾ ਪੇਸ਼ੈਂਸ ਹੁੰਦਾ।
ਜੀ
ਉਹਨੇ ਬਾਰਡਰ 'ਤੇ ਲੜਨਾ ਹੈਗਾ, ਇਹਨਾਂ ਲੋਕਾਂ ਦੇ ਨਾਲ ਰੋਜ਼ ਲੜਨਾ। ਪੁਲਿਸ ਕੋਲ ਇੰਨਾ ਪੇਸ਼ੈਂਸ ਨਹੀਂ ਹੁੰਦਾ ਜਿੰਨਾ ਇੱਕ ਫੌਜੀ ਕੋਲ ਪੇਸ਼ੈਂਸ ਹੁੰਦਾ।
ਪਰ ਉਹ ਇੰਨਾ ਮਜਬੂਰ ਹੋ ਗਿਆ ਕਿ ਉਹਨੇ ਐਸਐਚਓ ਤੇ ਹੀ ਹਮਲਾ ਕਰ ਦਿੱਤਾ ਗਿਆ। ਇਹ ਦੋਨੇ ਜਿਹੜੀਆਂ ਘਟਨਾਵਾਂ ਬਹੁਤ ਹੀ ਮੰਦਭਾਗੀਆਂ ਹੈਗੀਆਂ, ਇਹ ਘਟਨਾ ਨਹੀਂ ਹੋਣੀ ਚਾਹੀਦੀ ਸੀ। ਔਰ ਦੂਜੀ ਦੇਖੋ ਕਿ ਲੋਕਾਂ ਦੇ ਵਿੱਚ ਗੁੱਸਾ ਦੇਖੋ ਨਾ, ਪੇਸ਼ੈਂਸ ਦਾ ਲੈਵਲ ਹੀ ਘਟ ਗਿਆ ਹੈਗਾ। ਇੱਕ ਸਹੁਰਾ ਜੋ ਖੁਦ AIG ਰੈਂਕ ਦਾ, ਉਹ ਆਪਣੀ ਜਵਾਈ I R S ਨੂੰ ਮਾਰ ਦਿੰਦਾ। ਇੱਕ ਫੌਜੀ ਲੜਾਈ ਝਗੜੇ ਤੇ ਇੱਕ ਐਸਐਚਓ ਤੇ ਜਾਨਲੇਵਾ ਹਮਲਾ ਕਰ ਦਿੰਦਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਦੋ, ਉਹ ਵੱਡੀ ਘਟਨਾ, ਦੋ ਮੁਲਾਜ਼ਮ ਆਪ ਚ ਲੜੇ, ਇੱਕ ਦੂਜੇ ਦਾ ਕਤਲ ਕਰ ਦਿੰਦਾ ਹੈਗਾ। ਇਹ ਸਾਡਾ ਸਿਸਟਮ ਪੰਜਾਬੀ ਜਾ ਕਿੱਧਰ ਗਿਆ ਜਾ ਰਿਹਾ ਹੈਗਾ? ਸਾਰੇ ਪੜ੍ਹੇ ਲਿਖੇ, ਸਾਰੇ ਗੁਣੀ ਗਿਆਨੀ, ਸਾਰੇ ਡਿਸਪਲਿਨ ਦਾ ਪਾਠ ਪੜ੍ਹਾਉਣ ਵਾਲੇ ਲੋਕ, ਔਰ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਹਰ ਸਵੇਰ ਤੋਂ ਲਾ ਕੇ ਸ਼ਾਮ ਤੱਕ ਕੰਨਾਂ ਦੇ ਵਿੱਚ ਗੁਰੂ ਸਾਹਿਬਾਨ ਦੀ ਮਿੱਠੀ ਬਾਣੀ ਤੁਹਾਡੇ ਕੰਨਾਂ 'ਚ ਪੈਂਦੀ ਹੋਵੇ, ਸਤਨਾਮ ਸਤਨਾਮ ਸਵੇਰੇ ਸ਼ਾਮ ਲੋਕੀ ਜਪਦੇ ਹੋਣ, ਤੇ ਉੱਥੇ ਆਹ ਅਗਰ ਦਫ਼ਤਰ ਦੇ ਵਿੱਚ ਹੀ ਕਾਂਡ ਵਾਪਰ ਜੇ ਤੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈਗੀ ਆ ਕਿ ਲੋਕਾਂ ਦੇ ਨਿੱਜੀ ਮਸਲੇ ਨਿੱਜੀ ਮਸਲੇ ਕਿਵੇਂ ਕਤਲ ਬਣ ਰਹੇ ਹੈਗੇ ਨੇ। ਇਹ ਬਹੁਤ ਹੀ ਚਿੰਤਾ ਵਾਲੀ ਗੱਲ ਆ।